ਤੇ ਬਾਕੀ ਇੱਕ ਗੱਲ ਹੋਰ ਬਾਈ, ਅੱਜ ਦੇ ਬਲੌਗ 'ਚ ਵਿੱਚ ਬਾਹਲਾ ਕੋਈ ਕੁਝ ਖਾਸ ਹੈ ਨਹੀਂਗਾ, ਕਿਉਂਕਿ ਮੀਂਹ ਆਈ ਗਿਆ ਬਾਈ, ਤੁਰੇ ਤਾਂ ਹੈ ਨਹੀਂਗੇ। ਦਸ ਪੰਦਰਾਂ ਕਿਲੋਮੀਟਰ ਆਏ ਆ, ਦਸ ਪੰਦਰਾਂ ਕਿਲੋਮੀਟਰ ਹੁਣ ਝੁੱਟੀ ਜੀ ਮਾਰ ਦਾਂਗੇ ਖਿੱਚ ਕੇ ਜੇ ਵੀ ਕੱਲ ਨੂੰ ਫਿਰ ਥੋੜਾ ਜਿਹਾ ਹੋਰ ਸੌਖਾ ਜਾਊ ਜੂ, ਨਹੀਂ ਕੱਲ ਨੂੰ ਫੇਰ। ਤੇ ਬਾਕੀ ਬਾਹਲਾ ਕੋਈ ਖਾਸ ਨਹੀਂ, ਤੁਸੀਂ ਆਪ ਹੀ ਦੇਖ ਲਿਓ। ਅੱਜ ਤਿੰਨ ਅਗਸਤ ਜੀ, ਦਿਨ ਐਤਵਾਰ ਤੇ ਸਮਾਂ ਜਿਹੜਾ ਸਾਢੇ ਦਸ ਦਾ ਹੋ ਗਿਆ। ਮੀਂਹ ਆਈ ਜਾਂਦਾ ਜੀ, ਹਲਕਾ ਹਲਕਾ ਕਿਣਮਣਕਾਣੀ ਜੀ ਹੈ ਜਿਹੜੀ ਉਹ ਹੋਈ ਜਾਂਦੀ ਹੈਗੀ ਤੜਕੇ ਦੀ। ਤੇ ਆਪਾਂ ਹੈਗੇ ਆਂਗੇ, ਜਗ੍ਹਾ ਜਿਹੜੀ ਹੈਗੀ ਹੈ ਜੀ ਇਹ ਕਾਨਪੁਰ ਗੁਰਦੁਆਰਾ ਸਾਹਿਬ ਹੈਗਾ, ਪਿਛਲੀ ਜਿੱਥੇ ਆਪਾਂ ਰਾਤ ਕੱਟੀ। ਤੇ ਐਸੇ ਦੇ ਨਾਲ ਹੀ ਸਵੇਰ ਦੀ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦਾ ਜਿਹੜਾ ਆਪਣਾ ਸਫ਼ਰ ਹੈਗਾ ਬਸ ਆਪਾਂ ਜੀ ਸ਼ੁਰੂ ਕਰਨ ਲੱਗੇ ਆਂਗੇ। ਆ ਥੋੜਾ ਜਿਹਾ ਮੌਸਮ ਜਿਹਾ ਸਾਫ਼ ਹੋ ਜੇ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਸੱਤਰ ਕਿਲੋਮੀਟਰ ਆਪਾਂ ਜਿਹੜਾ ਅੱਜ ਦਾ ਸਫ਼ਰ ਕਰਕੇ ਅੱਗੇ ਜਾਣਾ ਗਾ ਜੀ। ਤੇ ਬਿਲਕੁਲ ਤਿਆਰ ਆਂਗੇ ਜੀ, ਨਹਾਤੇ ਧੋਤੇ ਹੋਏ ਆਂਗੇ, ਗੁਰਦੁਆਰਾ ਸਾਹਿਬ 'ਚ ਨਹਾ ਲਏ ਸੀ, ਵਧੀਆ ਰਿਹਾਇਸ਼ ਸੀਗੀ, ਰਾਤ ਆਪਾਂ ਸੁੱਤੇ ਸੀਗੇ। ਤੇ ਚੱਲਦੇ ਹਾਂ ਜੀ ਆਪਣੇ ਆੜੀਆਂ ਮਿੱਤਰਾਂ ਕੋਲੇ ਹੁਣ। ਇੱਥੇ ਆਪਣੀ ਰਾਤ ਦੀ ਰਿਹਾਇਸ਼ ਸੀਗੀ ਜੀ, ਤੇ ਇੱਕ ਪੱਖਾ ਇੱਧਰ ਲਾਇਆ ਹੋਇਆ ਤੇ ਇੱਕ ਪੱਖਾ ਉੱਪਰ। ਬੜਾ ਵਧੀਆ ਤੇ ਬੜੀ ਵਧੀਆ ਨੀਂਦ ਆਈ ਜੀ। ਥੱਲੇ ਗੱਦੇ ਸੀਗੇ ਵਧੀਆ, ਨਿਸ਼ੂ ਅੰਦਰ ਪਿਆ ਸੀਗਾ। ਤੇ ਹਾਂਜੀ ਮੁੰਡਿਓ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋ।
ਆ ਫੜ ਲੈ ਡਾਟਾ ਜਾ।
ਅੱਛਾ, ਡਾਟਾ ਫੜ ਲਾ।
ਹਾਂ, ਤੇ ਕਿਵੇਂ ਲੰਘੇ ਕਾਨਪੁਰ ਚ ਦੋ ਦਿਨ?
ਤੇ ਵਧੀਆ ਲੰਘੇ। ਆਪਣੇ ਨਾਲ ਬਾਈ ਸੀਗੇ ਦੋ ਤਿੰਨ, ਆਪਣੇ ਬਾਈ ਮਿਲਣ ਆਏ ਸੀਗੇ ਆਪਾਂ ਨੂੰ। ਵਧੀਆ ਉਹਨਾਂ ਨੇ ਘੁਮਾ ਫਿਰਾ ਦਿੱਤਾ, ਸਾਰਾ ਕਾਨਪੁਰ ਘੁਮਾਤਾ ਆਪਾਂ ਨੂੰ। ਤੇ ਬਾਈ ਦਾ ਸੁਭਾਅ ਬਹੁਤ ਵਧੀਆ ਸੀਗਾ। ਤੇ ਇੱਕ ਬਾਈ ਤਾਂ ਆਪਣੇ ਕੋਲ ਹੀ ਬੈਠੇ ਆ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰੋ, ਬਾਕੀ ਉਹ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਣਗੇ ਆਪਣੀ ਕਾਨਪੁਰ ਸਿਟੀ ਦੀ ਜੀ।
ਠੀਕ ਹੈ ਜੀ। ਤੇ ਇਧਰਲੇ ਪਾਸੇ ਨਿਸ਼ੂ ਹੋਣੀ।
ਆ ਨਿੱਕੀ ਜਿਹੀ ਗੁੱਟੀ ਚੱਕ ਕੇ ਐਨ ਮਤਲਬ ਹੈ ਕਾਮਯਾਬ ਜੀ ਚੀਜ਼ ਹੈ ਇਹ। ਨਿੱਕੀ ਜੀ ਫੜ ਕੇ ਅਮੀਰੀ ਜੀ ਫੀਲ ਹੋ ਰਹੀ ਹੈ। ਤੇ ਆਪਣਾ ਯੂਕੇ ਵਾਲੇ ਬਾਈ ਦਾ ਬਹੁਤ ਬਹੁਤ ਧੰਨਵਾਦ, ਫੌਜੀ ਬਾਈ ਦਾ। ਤੇ ਬਸ ਇਹ ਵਧੀਆ ਆਵਾਜ਼ ਆਉਂਦੀ ਹੈ, ਮੈਂ ਸੁਣੀ ਹੈ। ਤੇ ਪਹਿਲੇ ਵਾਲਾ ਵਲੋਗ ਤੁਸੀਂ ਦੇਖਿਆ ਹੀ ਹੋਣਾ, ਬਹੁਤ ਚੰਗਾ ਲੱਗਿਆ ਹੋਣਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ ਤੇ ਦੰਡਵਤ ਪ੍ਰਣਾਮ ਜੀ। ਤੇ ਬਸ ਦਿੱਲੀ ਵਾਲੇ ਅ, ਸੰਗਤਾਂ ਦੁਆਰਾ ਭੇਜੇ ਹੋਏ ਇਹ ਖਾ ਰਹੇ ਆ। ਹੁਣੇ ਆਹ ਡੱਬਾ ਪੂਰਾ ਮੁਕਾਇਆ ਸੀ। ਆ ਪਿੱਛੇ ਮਾੜਾ ਡੱਬਾ ਵੀ ਦਿਖਾ ਦੇ ਮਠਿਆਈ ਜੀ ਦਾ।
ਆ ਲਓ ਜੀ। ਆਹ ਲਓ।
ਤੇ ਆਪਾਂ ਸਾਰਾ ਕਾਨਪੁਰ ਘੁੰਮਿਆ ਇਹਨਾਂ ਦੀ ਬਦੌਲਤ। ਸਾਰੇ ਕਰਤਾ ਧਰਤਾ ਕਾਨਪੁਰ ਵਾਲੇ ਇਹ ਨੇ, ਇਹਨਾਂ ਨੇ ਸਾਨੂੰ ਸਾਰਾ ਕਾਨਪੁਰ ਦਿਖਾਇਆ, ਕਬਰਿਸਤਾਨ ਇੱਥੇ ਦਾ, ਆਪਣਾ ਕਿਹੜਾ ਗੰਗਾ ਬੈਰਾਜ ਸੀਗਾ, ਹੋਰ ਇੱਕ ਉਹ ਥਾਂ ਤੇ ਗਏ ਸੀ, ਕੀ ਨਾਮ ਸੀ ਉਹਦਾ ਹੈ, ਲਾਲ ਇਮਲੀ ਇੱਕ ਫੈਕਟਰੀ ਹੈਗੀ ਜਿੱਥੇ ਕੰਬਲ ਬਣਦੇ ਨੇ, ਉਹ ਦਿਖਾਇਆ।
ਗੰਗਾ ਬੈਰਾਜ, ਲਾਲ ਇਮਲੀ, ਲਾਲ ਇਮਲੀ
ਸਾਰਾ ਦਾ ਸਾਰਾ ਤੁਸੀਂ ਦੇਖ ਸਕਦੇ ਹੋ ਨੀਸ਼ੂ ਹਾਈਕਰ ਚੈਨਲ ਤੇ। ਤੇ ਫੇਲ ਬੰਦਾ ਤੇ ਗੁਰੂ ਘਰ ਦਿਖਾਇਆ ਇਹਨੇ ਸਰ- ਅ, ਸਸਰੀਆ ਘਾਟ, ਤੇ ਨਾਲ ਹੀ ਸਸਰੀਆ ਘਾਟ ਜਿਹੜਾ ਉੱਥੇ ਘਾਟ ਹੈ ਗੰਗਾ ਘਾਟ, ਉਹ ਮੈਂ ਵੀ ਦਿਖਾਇਆ ਵਾ।
ਬੁੱਢੇ ਬਾਬਾ
ਤੇ ਬਾਕੀ ਆਪਾਂ ਵਾਰਤਾਲਾਪ ਕਰਦੇ ਹਾਂ ਆਪਣੇ ਸਰਬਜੀਤ ਭਾਜੀ ਨਾਲ, ਜਿਹੜੇ ਕਿ ਸਾਨੂੰ ਸਾਰਾ ਕੁਝ ਦਿਖਾ ਕੇ ਲਿਆਏ ਨੇ, ਥੋੜ੍ਹਾ ਜਿਹਾ ਤੁਹਾਨੂੰ ਚੰਗੇ ਤਰੀਕੇ ਨਾਲ ਹੋਰ ਦੱਸ ਸਕਦੇ ਨੇ। ਤੇ ਇੱਥੇ ਇੱਕ ਮਾਰਕੀਟ ਵੀ ਹੈਗੀ ਅਸਲੇ ਦੀ, ਆਪਣੀ ਮਾਰਕੀਟ ਹੈ ਪੂਰੇ ਪੰਜਾਬ, ਮਤਲਬ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ
ਹਾਂਜੀ,
ਏਸ਼ੀਆ ਦੇ
ਨਾ, ਏਸ਼ੀਆ ਦੀ ਸਭ ਤੋਂ ਜ਼ਿਆਦਾ ਵੱਡੀ ਅਸਲੇ ਦੀ ਮਾਰਕੀਟ ਹੈ ਅਫਗਾਨਿਸਤਾਨ ਤੋਂ ਬਾਅਦ।
ਅਸਲਾ ਇਹ ਕਾਨਪੁਰੀ ਹੈ। ਹਾਂਜੀ, ਗੀਤਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤੇ ਆਪਾਂ ਇੱਥੋਂ ਖਾਸ ਕਾਨਪੁਰ ਤੋਂ ਹੀ ਜੀ?
ਹਾਂਜੀ ਹਾਂਜੀ, ਆਪਾਂ ਇੱਥੇ ਹੀ ਕਾਨਪੁਰ।
ਐ- ਠੀਕ ਹੈ ਜੀ। ਇੱਥੇ ਆਪਣੇ ਇਸ ਏਰੀਏ 'ਚ ਤੁਸੀਂ ਦੱਸਿਆ ਜੀ ਪੰਜਾਬੀ ਭਰਾ ਕਿੰਨੇ ਕੁ ਰਹਿੰਦੇ ਆ ਜੀ?
ਕਰੀਬ ਨੌ ਹਜ਼ਾਰ ਪਰਿਵਾਰ ਹੈਗਾ ਇੱਥੇ।
ਐਸੀ ਜਗ੍ਹਾ ਤੇ, ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹ ਕਿਹੜਾ ਨਗਰ ਪੈਂਦਾ ਜੀ?
ਹਾਂਜੀ ਹਾਂਜੀ, ਜਿੱਥੇ ਬੈਠੇ ਲਾਲ ਬੰਗਲੇ, ਲਾਲ ਬੰਗਲਾ, ਲਾਲ ਬੰਗਲਾ ਹੈਗਾ।
ਲਾਲ ਬੰਗਲੇ ਵਾਲੀ ਜਗ੍ਹਾ ਜੀ।
ਪਹਿਲਾਂ ਡਿਫੈਂਸ ਦੇ ਏਰੀਆ ਦੇ ਜਿੱਦਾਂ ਲਾਲ ਕੁਆਟਰ ਹੁੰਦੇ ਸੀ, ਤੇ ਅੱਜ ਵੀ ਇੱਥੋਂ ਇੱਕ ਕਿਲੋਮੀਟਰ ਦੂਰ ਲਾਲ ਕੁਆਟਰ ਹੈਗੇ ਨੇ।
ਹਾਂਜੀ
ਤੇ ਜਦ ਉੱਨੀ ਸੌ ਸੰਤਾਲੀ ਵਾਲਾ ਵਾਪਰਾ ਹੋਇਆ, ਉਹਦੇ ਮਗਰੋਂ ਇੱਥੇ ਜਿਹੜੇ ਸਿੱਖ ਸੰਗਤਾਂ ਆਈਆਂ ਨੇ, ਤਦ ਇਹਨੂੰ ਲਾਲ ਕੁਆਟਰ ਦੇ ਨਾਂ ਤੋਂ ਫਿਰ ਇਹਨੂੰ ਲਾਲ ਬੰਗਲਾ ਕਿਹਾ ਗਿਆ।
ਹਾਂਜੀ, ਠੀਕ ਹੈ ਜੀ।
ਇਹ ਲਾਲ ਬੰਗਲਾ ਹੈ। ਇਹਦੇ ਹੀ ਬਗਲ 'ਚ ਅਗਰ ਜਾਓਗੇ ਥੋੜ੍ਹੀ ਦੂਰ, ਕਰੀਬ ਇੱਕ ਕਿਲੋਮੀਟਰ, ਤੇ ਏਅਰ ਫੋਰਸ ਤੇ ਐਚ ਐਲ ਹੈਗਾ, ਜਿੱਥੇ ਪੂਰੇ ਕਾਨਪੁਰ 'ਚ ਜਿੰਨਾ ਵੀ ਡਿਫੈਂਸ ਸਿਸਟਮ ਹੈਗਾ, ਮਤਲਬ ਇੰਡੀਆ ਜਿਹੜਾ ਵੀ ਜਹਾਜ਼ ਖਰਾਬ ਹੁੰਦਾ, ਇੱਥੇ ਰਿਪੇਅਰਿੰਗ ਲਈ ਆਉਂਦਾ, ਉਹ ਹੈਗਾ।
ਹਾਂਜੀ, ਆ ਜਿਹੜਾ ਸਾਰਾ ਜਹਾਜ਼ਾਂ ਦਾ ਇੱਥੇ ਆ ਜ਼ਿਆਦਾ ਉਹ ਵੱਡਾ ਸਮ- ਗੱਲਬਾਤ ਜੀ।
ਹਾਂਜੀ ਹਾਂਜੀ ਹਾਂਜੀ, ਰਿਪੇਅਰਿੰਗ ਇੱਥੇ ਹੀ ਹੈਗੀ ਪੂਰੇ ਇੰਡੀਆ ਦੀ।
ਠੀਕ ਹੈ ਜੀ। ਤੇ ਬਈ ਇੱਕ ਆਪਣਾ ਚੁਰਾਸੀ ਵਾਲਾ ਜਿਹੜਾ ਆਪਾਂ ਦਿੱਲੀ ਬਾਰੇ ਤਾਂ ਸਾਰਿਆਂ ਨੇ ਸੁਣਿਆ ਹੀ ਆ ਲਗਭਗ ਵੀ ਦਿੱਲੀ 'ਚ ਬਹੁਤ ਕੁਝ ਹੋਇਆ ਹਨਾ ਜੀ ਇੱਦਾਂ ਦਾ, ਇਸ ਜਗ੍ਹਾ ਤੇ ਵੀ ਕੁਝ ਹੋਇਆ ਜੀ
ਹਾਂਜੀ ਹਾਂਜੀ, ਇੱਥੇ ਹੀ ਬਹੁਤ ਕੁਛ ਹੋਇਆ। ਇੱਥੇ ਵੀ ਬਹੁਤ ਜ਼ਿਆਦਾ ਕੈਜੁਅਲਟੀਆਂ ਹੋਈਆਂ। ਦਿੱਲੀ ਤੋਂ ਵੱਧ ਕੈਜੁਅਲਟੀਆਂ ਕਾਨਪੁਰ ਦੇ ਅੰਦਰ ਹੋਈਆਂ ਨੇ ਸਿੱਖਾਂ ਦੀਆਂ।
ਜਿਹੜਾ ਹਜੇ ਤੱਕ ਬਹੁਤ ਘੱਟ ਲੋਕਾਂ ਨੂੰ ਪਤਾ।
ਬਹੁਤ ਘੱਟ ਸੰਗਤਾਂ ਨੂੰ ਪਤਾ ਹੈ। ਉਹ ਉਹਨਾਂ ਨੂੰ ਸੈਂਟਰ ਗੌਰਮੈਂਟ ਦੇ ਕਰਕੇ ਦਿੱਲੀ ਨੂੰ ਪ੍ਰਮੋਟ ਕਰਕੇ ਪਤਾ ਲੱਗਦਾ ਕਿ ਸਿੱਖਾਂ ਦਾ ਜਿਹੜਾ ਘੱਲੂਘਾਰਾ ਉੱਥੇ ਹੋਇਆ ਸੀ, ਉੱਥੇ ਦਿੱਲੀ ਜ਼ਿਆਦਾ ਹੋਇਆ ਸੀ, ਕਾਨਪੁਰ ਬਹੁਤ ਜ਼ਿਆਦਾ ਹੋਇਆ ਸੀ।
ਹਾਂਜੀ
ਜੇ 'ਚ ਨਿਰੰਕਾਰੀ ਕਾਂਡ ਜਿਹੜਾ ਵੀ ਹੋਇਆ ਸੀ, ਉਹ ਵੀ ਅੰਮ੍ਰਿਤਸਰ, ਦੂਜਾ ਇੱਥੇ ਹੋਇਆ ਸੀ ਕਾਨਪੁਰ, ਅੰਮ੍ਰਿ ਜਿਹੜਾ ਨਿਰੰਕਾਰੀ ਕਾਂਡ ਹੋਇਆ ਸੀ।
ਹਾਂਜੀ, ਤੇ ਤੁਹਾਡੀ ਉਦੋਂ ਕਿੰਨੀ ਉਮਰ ਸੀਗੀ, ਤੁਸੀਂ ਦੇਖਿਆ ਜੀ ਇਹ?
ਜੋ ਚੁਰਾਸੀ ਸੀ ਤਦ ਮੈਂ ਚਾਰ ਤੋਂ ਪੰਜ ਸਾਲ ਦਾ ਸੀ।
ਚਾਰ ਪੰਜ ਸਾਲ।
ਹਾਂਜੀ।
ਤੇ ਤੁਹਾਡਾ ਜਨਮ ਤਾਂ ਇੱਥੋਂ ਦਾ ਹੀ ਹੈ ਜੀ, ਹੈ ਨਾ?
ਹਾਂਜੀ, ਜਨਮ ਇੱਥੇ ਦਾ ਹੀ ਹੈ। ਸਾਡੇ ਨਾਨਕੇ ਜਿਹੜੇ ਹੈਗੇ ਨੇ ਉਹ ਪਿੱਛੋਂ ਪੰਜਾਬ ਤੋਂ ਨੇ।
ਅ, ਕਿੱਥੋਂ ਦੀ?
ਪੰਜਾਬ ਪੰਜਾਬ ਤੋਂ, ਪਿਸ਼ਾਵਰ ਤੋਂ, ਪਿਸ਼ਾਵਰ ਤੋਂ
ਪੰਜਾਬ ਤੋਂ। ਕਿਹੜੀ ਜਗ੍ਹਾ ਤੋਂ ਜੀ? ਪਿਸ਼ਾਵਰ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ।
ਉੱਥੋਂ ਆਏ ਨੇ ਸਾਰੇ। ਧੰਨਵਾਦ।
ਸਾਹਮਣੇ ਬਈ ਕਾਨਪੁਰ ਸ਼ਹਿਰ ਦੇ ਵਿੱਚ ਨਾ ਪੁਲ ਬਣਿਆ ਹੋਇਆਗਾ ਤੇ ਪੁਲ ਦੇ ਉੱਤੇ ਲਿਖਿਆ ਹੋਇਆਗਾ ਅਠਾਰਾਂ ਸੌ ਪੰਦਰਾਂ ਦੇ ਵਿੱਚ ਕਾਨਪੁਰ ਜਿਹੜਾ ਸੀ ਨਾਲ ਪੈਂਦਾ ਸੀਗਾ। ਤੇ ਫਿਰ ਬਾਈ ਲਿਖਿਆ ਹੋਇਆ ਜੇ ਕੇ ਮੰਦਰ, ਜਿਹੜੀਆਂ ਇੱਥੋਂ ਸ਼ਹਿਰ ਦੀਆਂ ਵਧੀਆ ਵਧੀਆ ਥਾਵਾਂ ਦੇਖਣ ਵਾਲੀਆਂ ਹਨਾ, ਉਹਨਾਂ ਦੇ ਨਾਂ ਲਿਖੇ ਹੋਏ ਹੈਗੇ। ਤੇ ਫਿਰ ਬਾਈ ਇਹ ਅਠਾਰਾਂ ਸੌ ਪੱਚੀ 'ਚ ਜਾ ਕੇ ਕਾਨਪੁਰ ਨਾ ਕੇ ਨਾਲ ਪੈਣ ਲੱਗ ਗਿਆ, ਅੱਖਰ ਆ ਜਿਹੜੇ ਉਹ ਬਦਲ ਗਏ, ਪੜ੍ਹੀ ਜਾਇਓ ਬਾਈ ਤੁਸੀਂ ਨਾਲ ਦੀ ਨਾਲ। ਫਿਰ ਬਾਈ ਅਠਾਰਾਂ ਸੌ ਸਤਵੰਜਾ 'ਚ ਜਾ ਕੇ ਕਾਨਪੁਰ ਫੇਰ ਕੇ ਨਾਲ ਪੈ ਗਿਆ ਤੇ ਅੱਖਰ ਆ ਜਿਹੜੇ ਫੇਰ ਬਦਲ ਗਏ ਸਾਰੇ ਦੇ ਸਾਰੇ। ਫਿਰ ਬਾਈ ਅਠਾਰਾਂ ਸੌ ਉਨਾਸੀ 'ਚ ਆ ਕੇ ਕਾਨਪੁਰ ਸੀ ਨਾਲ ਹੋ ਗਿਆ। ਤੇ ਫਿਰ ਉੱਨੀ ਸੌ ਅਠਤਾਲੀ ਦੇ ਵਿੱਚ ਬਾਈ ਆ ਕੇ ਜਿਹੜਾ ਕਾਨਪੁਰ ਹੁਣ ਚੱਲਦਾ ਗਾ ਅੱਜ ਕੱਲ੍ਹ, ਉਹ ਹੋ ਗਿਆ। ਤੇ ਉੱਨੀ ਸੌ ਅਠਤਾਲੀ ਤੋਂ ਬਾਅਦ ਬਈ ਇਹ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਕਾਨਪੁਰ ਦੇ ਜਿਹੜੇ ਉਹੀ ਅੱਖਰ ਚੱਲਦੇ ਆਉਂਦੇ ਹੈਗੇ। ਤੇ ਜੇ ਪੁਲ ਦੇ ਉੱਤੇ ਲਿਖਿਆ ਹੋਇਆਗਾ ਕਿਹੜੇ ਕਿਹੜੇ ਟਾਈਮ ਤੇ ਵੀ ਕਿਹੜੇ ਕਿਹੜੇ ਸਾਲ 'ਚ ਕਿਹੜੇ ਕਿਹੜੇ ਅੱਖਰਾਂ ਦੇ ਨਾਲ ਕਾਨਪੁਰ ਪਿਆ ਗਾ ਜੀ, ਉਹ ਸਾਰਾ ਵੇਰਵਾ ਬਾਈ ਇੱਥੇ ਦਿੱਤਾ ਹੋਇਆਗਾ। ਅੱਜ ਦਾ ਸਫ਼ਰ ਜੀ ਆਪਣਾ ਸ਼ੁਰੂ ਹੋ ਚੁੱਕਿਆ ਗਾ ਤੇ ਸ਼ਹਿਰ ਤੋਂ ਬਾਹਰ ਹਜੇ ਪੰਜ ਕੁ ਕਿਲੋਮੀਟਰ ਆਏ ਆ ਜੀ, ਪੂਰੀ ਤਰ੍ਹਾਂ ਸ਼ਹਿਰ ਚੋਂ ਬਾਹਰ ਨਿਕਲੇ ਨਹੀਂ ਗੇ ਤੇ ਮੀਂਹ ਥੋੜ੍ਹਾ ਜ਼ਿਆਦਾ ਵੱਧ ਗਿਆ ਸੀਗਾ, ਇੱਥੇ ਰੁਕ ਗਏ ਆ ਤੇ ਨਾਲੇ ਘੁੱਟ ਘੁੱਟ ਚਾਹ ਪੀ ਲਾਂਗੇ ਜੀ। ਮੌਸਮ ਠੰਡਾ ਜਾਗਾ, ਰਾਤ ਦਾ ਹੀ ਮੀਂਹ ਆਈ ਜਾਂਦਾ ਜੀ ਤੇ ਹਜੇ ਤੱਕ ਆਈ ਜਾਂਦਾ ਗਾ। ਜਾਣਾ ਜਿਹੜਾ ਆਪਾਂ ਹੈਗਾ ਜੀ ਕਾਨਪੁਰ ਤੋਂ ਸੱਤਰ ਕਿਲੋਮੀਟਰ ਦੂਰ ਫਤਿਹਪੁਰ ਜਾਣਾ ਗਾ। ਮੀਂਹ ਬਾਬਾ ਟਿਕ ਜੇ ਤਾਂ ਵਧੀਆ ਲੋਟ ਆ ਜੀ, ਟਾਈਮ ਨਾਲ ਪਹੁੰਚ ਜਾਂਗੇ, ਨਹੀਂ ਤਾਂ ਵੇਲਾ ਕਵੇਲਾ ਹੋ ਗਿਆ ਤਾਂ ਭਾਈ ਰਾਹ 'ਚ ਕਿਤੇ ਪਾਸੇ ਰੁਕ ਜਾਂਗੇ। ਮੌਸਮ ਅੱਜ ਵੀ ਖਰਾਬ ਹੀ ਹੈਗਾ। ਪਹਿਲਾਂ ਬਾਈ ਉੱਥੇ ਆਪਾਂ ਚਾਹ ਵਾਲੇ ਬਾਈ ਕੋਲੇ ਖੜੇ ਰਹੇ ਖਾਸਾ ਟਾਈਮ ਵੀ ਕੀ ਆ ਮੀਂਹ ਹਟ ਜੇ ਹਟ ਜੇ ਹਟ ਜੇ ਹਟ ਜੇ, ਪਰ ਕਾਹਨੂੰ ਕੋਈ ਬਾਈ ਧਾਈ ਨਹੀਂ ਹੈਗੀ ਬਾਬੇ ਦੀ, ਝੜੀ ਲਾਈ ਬੈਠਾ ਪੂਰੀ ਵਧੀਆ। ਜੇ ਆਪਾਂ ਤਾਂ ਨੂੰ ਨਿਗਾਹ ਮਾਰ ਗਏ ਤਾਂ ਵਧੀਆ ਨਿਖਰਿਆ ਜਿਹਾ ਹੋਇਆਗਾ, ਘੁਲਿਆ ਜਿਹਾ ਪਿਆਗਾ ਤੇ ਸੰਭਾਵਨਾ ਜੀ ਕੋਈ ਲੱਗਦੀ ਨਹੀਂ ਵੀ ਅੱਜ ਇਹ ਹਟੂਗਾ। ਫਿਰ ਥੋੜਾ ਜਿਹਾ ਹੋਰ ਗਾਂਹ ਨੂੰ ਆਏ ਤਾਂ ਬਾਈ ਇੱਧਰ ਆ ਪੁਲ ਥੱਲੇ ਆ ਕੇ ਸਾਈਕਲ ਖੜਾ ਲਏ। ਜਾਣਾ ਸੀਗਾ ਅੱਜ ਸੱਤਰ ਕਿਲੋਮੀਟਰ ਤੇ ਮੈਨੂੰ ਐਂ ਲੱਗਦਾ ਵੀ ਸੱਤ ਕਿਲੋਮੀਟਰ ਆਪਾਂ ਜਿਹੜਾ ਅੱਜ ਦੇ ਦਿਨ ਦਾ ਜਾਂਦੇ ਨਹੀਂ ਹੈਗੇ।
ਤੇ ਇੱਧਰ ਹਰਪਾਲ ਹੋਣੀ ਬਾਈ ਬੈਲਟਾਂ ਬੁਲਟਾਂ ਬਾਹਲੀਆਂ ਭੈੜੀਆਂ ਲਾਈ ਬੈਠਿਆ ਲੱਕ ਤੇ। ਤਿਆਰੀ ਸੀਗੀ ਖਾਸਾ ਦੂਰ ਜਾਣ ਦੀ, ਪਰ ਨਹੀਂ ਜਾਇਆ ਗਿਆ। ਹਟ ਜੇ ਮੀਂਹ ਤਾਂ ਬਾਈ ਫੇਰ ਵੀ ਵੀਹ ਤੀਹ ਕਿਲੋਮੀਟਰ ਦਾ ਆਪਾਂ ਫੇਰ ਵੀ ਖਿੱਚ ਲਾਂਗੇ, ਪਰ ਇੱਕ ਵਾਰੀ ਮੌਸਮ ਥੋੜਾ ਜਿਹਾ ਸਾਫ਼ ਹੋ ਜੇ। ਆ ਗਿੱਲੇ ਬੱਤੇ ਮੌਸਮ ਜੇ ਚ ਨਾ ਜਾਇਆ ਨਹੀਂ ਜਾਂਦਾਗਾ। ਤੇ ਰਾਤ ਫਿਰ ਹੁਣ ਐ ਨਹੀਂ ਪਤਾ ਨਹੀਂ ਪਤਾ ਪੁਲ ਦੇ ਥੱਲੇ ਕੱਟਣੀ ਪੈ ਜੇ ਇੱਥੇ। ਜਿਵੇਂ ਹਨੇਰਾ ਜਿਹਾ ਹੋ ਗਿਆ ਆ ਬਾਈ, ਜਿਹੜੇ ਸਾਹਮਣੇ ਸਬਜ਼ੀਆਂ ਵਾਲੇ ਬੈਠੇ ਹੈਗੇ ਵਗ ਜਾਣਗੇ ਆਸੇ-ਪਾਸੇ ਆਪਦੇ ਘਰਾਂ ਨੂੰ, ਤੇ ਆਪਾਂ ਡਿਊਟੀ ਸਾਂਭ ਲਾਂਗੇ, ਇੱਥੇ ਇੱਥੇ ਪੈ ਜਾਂਗੇ। ਜੈਨਪੁਰ ਹੈਗਾ ਜੀ ਦੋ ਸੌ ਸਤੱਤਰ ਕਿਲੋਮੀਟਰ ਤੇ ਚਿੱਤਰਕੋਟ ਲਿਖਿਆ ਹੋਇਆ ਦੋ ਸੌ ਚੌਵੀ ਕਿਲੋਮੀਟਰ। ਜਿੱਥੇ ਬਾਈ ਆਪਾਂ ਸਵੇਰੇ ਕਿਹਾ ਸੀ ਵੀ ਜਾਣਾਗਾ ਫਤਿਹਪੁਰ, ਉਹ ਹੈਗਾ ਉਨਾਹਠ ਕਿਲੋਮੀਟਰ, ਇੱਕ ਘੱਟ ਸੱਠ ਕਿਲੋਮੀਟਰ। ਜਿੱਥੋਂ ਆਪਾਂ ਚੱਲੇ ਸੀਗੇ ਉੱਥੋਂ ਸੀਗਾ ਸੱਤਰ ਕਿਲੋਮੀਟਰ ਲਗਭਗ। ਬਾਈ ਹੁਣ ਆਥਣ ਹੋ ਗਿਆ ਤੇ ਜਿਹੜਾ ਗਿਆਰਾਂ ਕਿਲੋਮੀਟਰ ਆਪਾਂ ਆਏ ਆ, ਕਿਉਂਕਿ ਬਾਈ ਸਾਰਾ ਦਿਨ ਮੀਂਹ ਆਈ ਗਿਆ, ਕਦੇ ਕਿਤੇ ਸਾਈਕਲ ਰੋਕ ਲਿਆ, ਕਦੇ ਕਿਤੇ ਸਾਈਕਲ ਰੋਕ ਲਿਆ, ਬਸ ਆਈਂ ਹੋਈ ਗਿਆ, ਸਾਰਾ ਦਿਨ ਦਾ ਮੀਂਹ ਆਈ ਜਾਂਦਾ ਗਾ। ਤੇ ਆਹ ਬਸ ਢੱਕਿਆ ਜਾ ਹੋਇਆ, ਜੇ ਥੋੜਾ ਜਿਹਾ ਘਟ ਜਾਂਦਾ ਤਾਂ ਤੁਰ ਪੈਂਦੇ ਆ, ਤੇ ਨਹੀਂ ਤਾਂ ਬਾਈ ਕਿਸੇ ਸ਼ੈੱਡ should ਥੱਲੇ ਲਾ ਲੈਂਦੇ ਆ। ਤੇ ਆਹ ਬੈਗ ਜਿਹਾ ਪਾਇਆ ਸੀ ਬਾਈ, ਇਹ ਵੀ ਵਿਚਾਰਾ ਆਇਆ ਇਹਦੇ ਨੇ ਲਫਾਫਾ ਚੜਾਇਆ ਹੋਇਆ ਇਹਦੇ ਤੇ ਮੀਂਹ ਮੂੰਹ ਤੋਂ। ਇਹਦੇ 'ਚ ਪਾਵਰ ਪੂਵਰ ਬੈਂਕ ਜੀ, ਹੋਰ ਤਾਰਾਂ ਤੂਰਾਂ ਦੀਆਂ ਰੀਡਾਂ ਰੂਡਾਂ, ਆਹ ਮੈਕ ਹੋ ਗਏ, ਸਾਰਾ ਕੁਝ ਇਹਦੇ 'ਚ ਹੀ ਪਾਇਆ ਹੋਇਆਗਾ। ਤੇ ਦੇਖੋ ਬਾਈ ਕਿੰਨੀ ਕੁ ਦੂਰ ਹੋਰ ਜਾਂਦੇ ਆ। ਜੇ ਮੀਂਹ ਐ ਥੋੜਾ ਜਿਹਾ ਟਿਕਾ ਜਾ ਰਿਹਾ ਹੁਣ, ਥੋੜੀ ਜਿਹੀ ਭੂਰ ਜੀ ਘੱਟ ਹੈਗੀ, ਤੇ ਫਿਰ ਤਾਂ ਵਾਹਵਾ ਖਿੱਚ ਦਾਂਗੇ ਅੱਜ, ਪੰਦਰਾਂ ਵੀਹ ਕਿਲੋਮੀਟਰ ਹੋਰ ਲੈ ਜਾਂਗੇ, ਤੇ ਹੋਰ ਤਾਂ ਕਿੰਨਾ ਕੁ ਖਿੱਚ ਦਾਂਗੇ ਹੁਣ। ਤੇ ਨਹੀਂ ਜੇ ਮੀਂਹ ਜ਼ਿਆਦਾ ਪੈਣ ਲੱਗ ਗਿਆ ਤੇ ਹੁਣ ਬਸ ਜਿਹੜੀ ਥਾਂ ਮਿਲ ਗਈ ਉੱਥੇ ਹੀ ਅੱਜ ਰੁਕ ਜਾਂਗੇ। ਫਤਿਹਪੁਰ ਉਨਾਹਠ ਕਿਲੋਮੀਟਰ। ਕਵੇਲਾ ਜਿਹਾ ਹੋ ਗਿਆ ਬਾਈ ਤੇ ਮੂੰਹ ਹਨੇਰਾ ਜਿਹਾ ਜਿਹਨੂੰ ਆਪਾਂ ਕਹਿ ਦਿੰਦੇ ਆ। ਮੈਂ ਕਿਹਾ ਉਹ ਜਿਹੜਾ ਬਾਈਆਂ ਆਪਣਾ ਦਿੱਲੀ ਵਾਲਿਆਂ ਸੰਗਤਾਂ ਨੇ ਉਹ ਦਿੱਤਾ ਸੀਗਾ ਝੁੱਗਾ ਜਿਹਾ ਉੱਤੋਂ ਦੀ ਪਾਉਣ ਵਾਲਾ ਵੀ ਹੱਥ ਨੇ ਜੇ, ਉਹ ਕੱਢ ਲਗੇ। ਤੇ ਮੀਂਹ ਸਾਰਾ ਦਿਨ ਹੀ ਤੁਹਾਨੂੰ ਪਤਾ ਚੱਲੀ ਗਿਆ, ਉੱਤੋਂ ਦੀ ਆਹ ਜਿਹੜਾ ਆਪਾਂ ਪਾਉਣੇ ਹੁੰਦੇ ਮੀਂਹ ਤੋਂ, ਇਹ ਇਹਦੇ ਨਾਲ ਕਿੱਟ ਢਕੀ ਰੱਖੀ। ਤੇ ਬਾਕੀ ਇੱਕ ਗੱਲ ਹੋਰ ਬਾਈ, ਅੱਜ ਦੇ ਬਲੌਗ 'ਚ ਵਿੱਚ ਬਾਹਲਾ ਕੋਈ ਕੁਝ ਖਾਸ ਹੈ ਨਹੀਂਗਾ, ਕਿਉਂਕਿ ਮੀਂਹ ਆਈ ਗਿਆ ਬਾਈ, ਤੁਰੇ ਤਾਂ ਹੈ ਨਹੀਂਗੇ। ਦਸ ਪੰਦਰਾਂ ਕਿਲੋਮੀਟਰ ਆਏ ਆ, ਦਸ ਪੰਦਰਾਂ ਕਿਲੋਮੀਟਰ ਹੁਣ ਝੁੱਟੀ ਜੀ ਮਾਰ ਦਾਂਗੇ ਖਿੱਚ ਕੇ ਜੇ ਵੀ ਕੱਲ ਨੂੰ ਫਿਰ ਥੋੜਾ ਜਿਹਾ ਹੋਰ ਸੌਖਾ ਜਾਊ ਜੂ, ਨਹੀਂ ਕੱਲ ਨੂੰ ਫੇਰ। ਤੇ ਬਾਕੀ ਬਾਹਲਾ ਕੋਈ ਖਾਸ ਨਹੀਂ, ਤੁਸੀਂ ਆਪ ਹੀ ਦੇਖ ਲਿਓ। ਤੇ ਇੱਕ ਬਾਈ ਆਹ ਦੱਸ ਗਏ, ਜਿਹੜਾ ਆਹ ਬੈਗ ਜਿਹਾ, ਇਹ ਵੈਸੇ ਤਾਂ ਇੱਕ ਤਣੀ ਜੀ ਲਾਉਂਦੇ ਹੁੰਦੇ ਆ ਨਾ, ਜਾਂ ਤਾਂ ਆਹ ਲਾ ਲੈਂਦੇ ਆ ਥੱਲੇ ਲੱਕ ਤੇ ਜਾਂ ਆਹ। ਜੇ ਆਪਾਂ ਲੱਕ ਤੇ ਲਾਉਣੇ ਆ ਤਾਂ ਬਾਈ ਖੜਦਾ ਨਹੀਂ, ਇਹ ਥੱਲੇ ਡਿੱਗ ਪੈਂਦਾਗਾ, ਢਿੱਲਾ ਰਹਿ ਜਾਂਦਾਗਾ। ਫਿਰ ਆਪਾਂ ਆਹ ਦੋਨੇ ਹੀ ਲਾ ਲਈਆਂ, ਇੱਕ ਪਾਸੇ ਇਧਰੋਂ ਆਹ ਪਾ ਲਈ ਤੇ ਫਿਰ ਦੂਜੇ ਪਾਸੇ ਆਹ ਗਲ ਚ ਲਾ ਲਈ, ਇਹ ਹਿੱਲੇ ਨਾ ਕਿਸੇ ਪਾਸੇ ਗੱਲਬਾਤ। ਹੁਣ ਆਪਾਂ ਉਹ ਪਾ ਲਈਏ ਉੱਤੋਂ ਦੀ ਬਾਈ ਆਹ ਆਪਣਾ ਯੰਤਰਮ ਮੰਤਰਮ।
ਤੇ ਆਹ ਲਓ ਜੀ, ਇਹਦੇ ਪਿੱਛੇ ਆਪਣਾ ਨਾਮ ਵੀ ਲਿਖਿਆ ਗਾ, ਲਿਖਿਆ ਹੋਇਆ ਜੀ ਬਿੱਟੂ ਬਾਈ, ਪਰ B I double T double O ਹੋ ਗਿਆ। ਕੋਈ ਗੱਲ ਨਹੀਂ, ਯੂ ਪੈਣਾ ਸੀ, B I double T U ਪੈਣਾ ਸੀ, ਡਬਲ ਟੀ ਐਂ ਵੀ ਬਿੱਟੂ ਹੀ ਬਣਦਾ ਗਾ, ਕੋਈ ਚੱਕਰ ਨਹੀਂ। ਵਧੀਆ, ਬਹੁਤ ਸੋਹਣਾ। ਤੇ ਹੁਣ ਆਪਾਂ ਪਾਉਣੇ ਆ ਬਈ ਇਹਨੂੰ ਵੀ ਰਾਤ ਨੂੰ ਹੁੰਦਾ ਇਹ ਮਾੜਾ ਮੋਟਾ ਜਦੋਂ ਮੂੰਹ ਹਨੇਰਾ ਜਿਹਾ ਹੋ ਜਾਂਦਾ। ਠੀਕ ਆ ਬਾਈ, ਥੈਲਾ ਜਿਹਾ ਵੀ ਵਿੱਚ ਹੀ ਰਹਿ ਜੂਗਾ ਐਂ। ਹੁਣ ਕੰਮ ਲੋਟ ਹੈ। ਚੱਲਦੇ ਆ ਜੀ ਫਿਰ ਹੁਣ ਅੱਗੇ ਨੂੰ, ਲੱਦ ਲਈਏ ਫਿਰ ਬੋਰੀ ਬਿਸਤਰਾ, ਦੇਖਦੇ ਆ ਕਿੰਨਾ ਕੁ ਗਾਂਹ ਜਾਂਦੇ ਆਂਗੇ। ਮਾਰਾਂਗੇ ਥੋੜੀ ਝੁੱਟੀ ਤਾਂ ਹੋਰ ਥਾਂ ਵੀ ਲੱਭਣਾ ਪਊਗਾ, ਐਂ ਤਾਂ ਕਿਤੇ ਰੁਕ ਵੀ ਨਹੀਂ ਸਕਦੇ। ਐ ਤਾਂ ਪੈਟਰੋਲ ਪੰਪ ਵੀ ਹੈਗਾ ਗਾ, ਪਰ ਥੋੜਾ ਜਿਹਾ ਹੋਰ ਚੱਲ ਲਈਏ, ਹਜੇ ਦਿਨ ਜਾ ਖੜਾ ਗਾ, ਇੰਨਾ ਵੀ ਕਵੇਲਾ ਨਹੀਂ ਹੋਇਆ। ਛਤਰੀ ਨੂੰ ਆਪਾਂ ਬਈ ਉੱਪਰਲੇ ਪਾਸੇ ਹੀ ਰੱਖਦੇ ਆ ਟੰਗ ਕੇ, ਕਿਉਂਕਿ ਕੋਈ ਪਤਾ ਨਹੀਂ ਕਦੋਂ ਵੱਧ ਮੀਂਹ ਕਿੱਥੇ ਆ ਜੇ, ਰਾਹ ਖੜੇ ਵੀ ਛਤਰੀ ਕੱਢਣੀ ਸੌਖੀ ਹੋ ਜੇ। ਤੇ ਛਤਰੀ ਫਿਰ ਆ ਉੱਪਰ ਹੀ ਆ ਜਮਾਂ ਆਪਣੇ, ਇਹਨੂੰ ਨਹੀਂ ਰੱਖਦੇ ਆਪਾਂ। ਆਹ ਪਈ ਆ ਛਤਰੀ। ਟਾਈਮ ਹੋ ਗਿਆ ਬਾਈ ਪੌਣੇ ਅੱਠ ਦਾ, ਤੇ ਐਂ ਸੀਗਾ ਬਾਈ ਵੀ ਅੱਜ ਦੇ ਦਿਨ ਦਾ ਦਸ ਕੁ ਕਿਲੋਮੀਟਰ ਹੀ ਸਾਈਕਲ ਚਲਾਇਆ ਹੋਊਗਾ ਤੇ ਬਾਹਲਾ ਚਲਾਇਆ ਨਹੀਂ ਹੋਣਾਗਾ, ਇਹ ਵਹਿਮ ਜਿਹੇ ਚ ਸੀਗੇ। ਤੇ ਪਰ ਜਦੋਂ ਹੁਣ ਇੱਥੇ ਆ ਕੇ ਜੇ ਚੈੱਕ ਕਰਿਆ ਹਨਾ, ਤੇ ਇਹ ਚਾਲੀ ਕਿਲੋਮੀਟਰ ਸਹੀ ਆਪਾਂ ਆ ਗਏ। ਪਿੱਛੇ ਗੂਗਲ ਬਾਈ ਦੱਸੀ ਜਾਂਦਾ, ਕਹਿੰਦਾ ਭਾਈ ਕਾਨਪੁਰ ਚਾਲੀ ਕਿਲੋਮੀਟਰ ਪਿੱਛੇ ਹੈਗਾ। ਤੇ ਰਹਿਣ ਵਾਸਤੇ ਅੱਜ ਦੇ ਆਪਣੀ ਥਾਂ ਮਿਲ ਗਈ ਆ ਬਾਈ। ਵੈਸੇ ਆ ਸਾਰਾ ਵੱਡਾ ਰੋਡ ਹੀ ਸੀਗਾ, ਵੱਡੀ ਸੜਕ ਸੀਗੀ ਬਾਈ, ਕੋਈ ਆਸੇ-ਪਾਸੇ ਕੁਝ ਨਹੀਂ ਆਉਂਦਾ ਜਾਂਦਾ ਸੀਗਾ। ਤੇ ਇੱਥੇ ਆ ਪਿੰਡ ਵੀ ਹੈਗਾ, ਆਸੇ-ਪਾਸੇ ਦੁਕਾਨਾਂ ਵੀ ਹੈਗੀਆਂ, ਪਿਛਲੇ ਪਾਸੇ ਦੁਕਾਨ ਹਜੇ ਖੁੱਲ੍ਹੀ ਹੈਗੀ ਤੇ ਲੋਕ ਫਿਰਦੇ ਹੈਗੇ। ਤੇ ਬਾਈਆਂ ਤੋਂ ਪੁੱਛਿਆ, ਕਹਿੰਦੇ ਭਾਈ ਇੱਥੇ ਰਹਿ ਪੋ, ਵਧੀਆ ਸ਼ੈੱਡ ਪਿਆ ਹੋਇਆ ਬਾਈ, ਤੇ ਮੀਂਹ ਕਣੀ ਤੋਂ ਬਚੇ ਰਹਾਂਗੇ। ਜਿਵੇਂ ਤੁਹਾਨੂੰ ਪਤਾ ਹੀ ਆ ਸਾਰਾ ਦਿਨ ਮੀਂਹ ਆਈ ਗਿਆ, ਤੇ ਸਾਈਕਲ ਵੀ ਬਚ ਜਾਣਗੇ। ਵਾਹਵਾ ਸ਼ੈੱਡ, ਵੱਡਾ ਸ਼ੈੱਡ ਹੈਗਾ, ਤੇ ਆਪਾਂ ਵੀ ਆਰਾਮ ਨਾਲ ਪੈ ਜਾਂਗੇ, ਕੋਈ ਦਿੱਕਤ ਨਹੀਂ। ਥੱਲੇ ਹੈ ਤਾਂ ਕੱਚਾ ਹੀ ਹੈਗਾ, ਪਰ ਆਪਣੇ ਕੋਲੇ ਮੈਟ ਜੇ ਹੈਗੇ ਆ ਬਾਈ, ਥੱਲੇ ਵਿਛਾ ਲਾਂਗੇ ਤੇ ਸੌਂ ਜਾਂਗੇ। ਬਾਕੀ ਥੱਕੇ ਅੱਕੇ ਹੁੰਨੇ ਆ ਤੇ ਪਤਾ ਤਾਂ ਲੱਗਦਾ ਨਹੀਂ ਕਿੱਥੇ ਪਏ ਆ ਕਿੱਥੇ ਨਹੀਂ, ਕੀ ਗੱਲਬਾਤ ਹੈ। ਤੇ ਆਹ ਜਿਹੜੇ ਉੱਤੋਂ ਦੀ ਪਾਈਆਂ ਬਾਈ ਝੁੱਗੀਆਂ ਜੀਆਂ, ਇਹ ਬਾਈ ਬਹੁਤ ਵਧੀਆ ਚੀਜ਼ਾਂ ਨੇ। ਜਦੋਂ ਵੀ ਲਾਈਟ ਪੈਂਦੀ ਹੈ ਨਾ, ਫਿਰ ਇਹਦਾ ਪੂਰਾ ਪਤਾ ਲੱਗਦਾ, ਐ ਚਮਕਦੀਆਂ ਜਮਾਂ, ਜਿਵੇਂ ਜਹਾਜ਼ ਦੀ ਪੂਛ ਦੇ ਉੱਤੇ ਉਹ ਜਗਦਾ ਹੁੰਦਾ ਬੱਲਬ ਜਿਹਾ, ਉਵੇਂ ਬੰਦਾ ਜਗਦਾ ਪੂਰਾ। ਵਧੀਆ ਚੀਜ਼ਾਂ ਆਈਆਂ। ਰਾਤ ਬਰਾਤੇ ਤੁਰਨਾ ਹਨਾ, ਮਾੜਾ ਮੋਟਾ ਘੰਟੇ ਦੋ ਘੰਟੇ ਲੇਟ ਹੋ ਜਾਂਦਾ ਬੰਦਾ, ਲੇਟ ਫੇਟ, ਉਸ ਲੋਟ ਵਧੀਆ ਚੀਜ਼ਾਂ ਹੈਗੀਆਂ। ਸਾਈਕਲ ਇੱਧਰਲੇ ਪਾਸੇ ਲਾਤੇ ਭਾਈ, ਤੇ ਇੱਥੇ ਬਸ ਅੱਜ ਦਾ ਸੌਣ ਲੱਗਿਆ। ਸਾਹਮਣੇ ਬਾਈ ਜਿੱਥੇ ਉੱਥੇ ਲਾਈਟ ਚੱਲੀ ਜਾਂਦੀ ਹੈ, ਪਹਿਲਾਂ ਆਪਾਂ ਉੱਥੇ ਪਏ ਸੀਗੇ, ਮਤਲਬ ਸਾਈਕਲ ਹਜੇ ਖੜਾਏ ਸੀਗੇ ਆ ਕੇ ਉੱਥੇ ਵੀ ਉੱਥੇ ਪੈ ਜਾਂਗੇ। ਤੇ ਇਸ ਤੋਂ ਬਾਅਦ ਬਾਈ ਇੱਥੇ ਇੱਕ ਨਾ ਆ ਬਾਈ ਦੁਕਾਨ ਵਾਲਾ ਹੋਟਲ ਆਗਾ ਬਾਈ ਦਾ, ਜਿੱਥੇ ਹੁਣ ਆਪਾਂ ਹੈਗੇ ਆਂਗੇ। ਇੱਧਰਲੇ ਪਾਸੇ ਆ ਹੋਟਲ ਆਗਾ, ਤੇ ਇੱਥੇ ਆਪਾਂ ਚਾਹ ਚੂਹ ਪੀਣ ਆਏ ਸੀ, ਮਾੜਾ ਮੋਟਾ ਕੁਛ ਖਾਧਾ ਪੀਤਾ ਹਨਾ। ਤੇ ਬਾਈ ਕਹਿੰਦਾ ਕਿੱਥੇ ਪਾਉਂਗੇ ਇੱਥੇ, ਕਹਿੰਦਾ ਲਾਈਟ ਲੂਟ ਵਧੀਆ ਚੱਲਦੀ ਹੈਗੀ ਤੇ ਫਰਸ਼ ਵੀ ਵਧੀਆ ਲੱਗਿਆ ਹੋਇਆ ਹੈਗਾ, ਤੇ ਇੱਥੇ ਪੈ ਜਾਓ। ਤੇ ਬਾਈ ਨੇ ਆਹ ਪੋਸਟਰ ਜਿਹਾ ਵੀ ਲਿਆ ਕੇ ਦੇਤਾ। ਮੁੰਡੇ ਉਹ ਪਏ ਆ ਜੀ, ਵਧੀਆ ਵਧੀਆ ਨੀਂਦ ਆਊਗੀ ਇੱਥੇ। ਸਾਈਕਲ ਆਪਾਂ ਇਧਰਲੇ ਪਾਸੇ ਨਾਲ ਖੜਾ ਤੇ। ਰਾਤ ਨੂੰ ਬਾਈ ਇੱਧਰ ਦੋਜੀ ਆਇਆਗਾ ਦੁੱਧ ਪਾਉਣ ਵਾਸਤੇ। ਦੁੱਧ ਦਿੰਦਾ ਬਾਈ ਇਹ ਅੱਸੀ ਰੁਪਏ ਲੀਟਰ, ਬਹੁਤ ਮਹਿੰਗਾ ਦੁੱਧ ਹੈਗਾ। ਪਚਵੰਜਾ ਰੁਪਏ, ਸੱਠ ਰੁਪਏ ਆਪਾਂ ਹੁਣ ਤੱਕ ਜਿੰਨਾ ਵੀ ਦੁੱਧ ਲਿਆ ਹੈਗਾ ਇੰਨਾ ਕੀ ਮਿਲਦਾ ਹੁੰਦਾ ਗਾ। ਤੇ ਇਹ ਬਾਈ ਦਾ ਰੇਟ ਹੈਗਾ ਅੱਸੀ ਰੁਪਏ ਲੀਟਰ। ਤੇ ਹਾਂਜੀ ਹਰਪਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਦੁੱਧ ਹੈਂ, ਦੁੱਧ ਲੈ ਲਓ ਫਿਰ, ਦੋ ਕਿਲੋ ਦੁੱਧ ਲੈਣੇ ਆ ਜੀ ਆਪਾਂ।
ਦੁੱਧ ਪੀਵਾਂਗੇ ਜੀ। ਦੁੱਧ ਕਿੰਨਾ? ਦੋ ਕਿੱਲੋ?
ਹਾਂ ਦੋ ਕਿਲੋ, ਫਿਰ ਚਾਰ ਜਣੇ ਅੱਧੀ ਅੱਧੀ ਕਿਲੋ ਪੀ ਲਾਂਗੇ।
ਅੱਧਾ ਅੱਧਾ। ਉਹ ਨਿਸ਼ੂ ਕਹਿੰਦਾ ਮੈਂ ਨਹੀਂ ਪੀਂਦਾ, ਕਹਿੰਦਾ ਪੀਊਗਾ।
ਪੀਊਗਾ ਪੀਊਗਾ, ਹਾਂ ਸਾਰੇ ਪੀਣਗੇ।
ਦੋ ਕਿਲੋ ਦੁੱਧ ਲੈ ਲੈਣਾ।
ਦੁੱਧ ਤਾਂ ਚੰਗਾ ਹੀ ਆ ਸਰੀਰ ਵਾਸਤੇ, ਪੀ ਲਓ।
ਖਾਣ ਪੀਣ ਦੇ ਮਾਮਲੇ 'ਚ ਕੋਈ ਉਹ ਨਹੀਂ, ਵਧੀਆ ਖਾਓ ਪੀਓ। ਤੇ ਰਹਿਣ ਦਾ ਚੱਲ ਰਹਿਣ ਸਹਿਣ ਆਏ ਆ ਵੀ ਨੀਂਦ ਥੱਕੇ ਟੁੱਟੇ ਹੁੰਦੇ ਹੈਗੇ ਤੇ ਨੀਂਦ ਤਾਂ ਇੱਥੇ ਜਿਹੜੀ ਆ ਹੀ ਜਾਊਗੀ, ਵਧੀਆ ਨੀਂਦ ਆਊਗੀ। ਰਹਿਣ ਰਹਿਣ ਸਹਿਣ ਦਾ ਕੋਈ ਦਿੱਕਤ ਨਹੀਂ ਹੈਗੀ। ਤੇ ਬਸ ਖਾ ਪੀ ਵਧੀਆ ਲਵੇ, ਢਿੱਡ ਭਰਿਆ ਹੋਵੇ, ਤੰਦਰੁਸਤ ਬੰਦਾ ਹੋਵੇ ਤਾਂ ਸਾਈਕਲ ਵੀ ਫਿਰ ਦੂਜੇ ਦਿਨ ਜਿਹੜਾ ਵਧੀਆ ਚੱਲਦਾ ਗਾ। ਹੁਣ ਅੱਧੀ ਅੱਧੀ ਕਿਲੋ ਦੁੱਧ ਪੀ ਕੇ ਪਾਵਾਂਗੇ ਤੇ ਤੜਕੇ ਨੂੰ ਐਨਰਜੀ ਵੀ ਸਰੀਰ 'ਚ, ਗਿੱਟਾ ਗੋਡਾ ਨਹੀਂ ਕੋਈ ਦੁਖਦਾ ਹੈਗਾ।
ਹਾਂ, ਤੜਕੇ ਆਪਾਂ ਪੰਜ ਵਜੇ ਤੁਰਨਾ ਗਾ।
ਠੀਕ ਆ ਨਾ? ਚੱਲ ਦੇਖਦੇ ਆ ਤੁਰਾਂਗੇ ਕਿ ਨਹੀਂ, ਤੜਕੇ ਪਤਾ ਲੱਗੂਗਾ ਹੁਣ। ਹਾਂ,
ਤੁਰਾਂਗੇ ਯਾਰ ਆਪਾਂ।
ਇੱਧਰ ਬਈ ਹਰਪਾਲ ਨੇ ਦੁੱਧ ਪਾਉਣ ਵਾਸਤੇ ਹੋਟਲ ਵਾਲੇ ਬਾਈਆਂ ਤੋਂ ਆਹ ਡੱਬਾ ਲੈ ਲਿਆ, ਕਿਉਂਕਿ ਆਪਣੇ ਕੋਲੇ ਬਾਟੀਆਂ ਕੌਲੀਆਂ ਤਾਂ ਹੈਗੀਆਂ ਭਾਈ, ਵੱਡਾ ਭਾਂਡਾ ਨਹੀਂ ਹੈਗਾ, ਤੇ ਪਰ ਇੱਕ ਡੋਂਗਾ ਜਿਹਾ ਹੈਗਾ ਵੀ ਹੈਗਾ, ਤੇ ਉਹ ਸਾਈਕਲਾਂ ਦਾ ਵਿੱਚ ਹੈਗਾ, ਕੱਢਣਾ ਕੁੱਢਣਾ ਪਊਗਾ।
कानपुर के दिन
ਪਰਾਂ ਖੜੇ ਆ ਹਨੇਰੇ 'ਚ ਸਾਈਕਲ, ਬਾਹਲਾ ਕੁਛ ਕਰਨਾ ਪਊਗਾ।
एक बार डाल चुके हैं, अब एक बार
ਆਜੂ ਆਜੂਗਾ ਆਰਾਮ ਨਾਲ।
एक मिनट बाद हम दूध नाप के फोन चालू रखो, ठीक। दूध तो भैया साठ रुपया के नपान रहा है अभी तक, लेकिन रक्षाबंधन की वजह से बाजार बहुत महंगी, दुकान की बंद ही है। कितना दें? दो सौ
ਅੱਛਾ, ਦੁੱਧ ਤਾਂ ਸੱਠ ਰੁਪਏ ਕਿਲੋ ਹੀ ਹੈਗਾ, ਪਰ ਰੱਖੜੀਆਂ ਕਰਕੇ ਮਹਿੰਗਾ ਹੋ ਗਿਆ।
है।
ਰਖੜੀ ਕੇ ਕਰਕੇ ਮਹਿੰਗਾ ਹੋ ਗਿਆ ਦੁੱਧ।
और का मिठाई के खिंचाई चल रही, त्योहार है।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਅਸੀਂ ਵੀ ਕਿਹਾ ਇਹ ਇੰਨਾ ਮਹਿੰਗਾ ਦੁੱਧ ਕਿਵੇਂ ਹੋ ਗਿਆ।
ला यार तू चाहे बउआ ऐसन के दे तो खोल ले हो तो।
ਹਰਪਾਲ, ਤੂੰ ਕਹਿੰਦਾ ਸੀ ਦੋ ਕਿਲੋ ਦੁੱਧ ਆਜੂ, ਇਹ ਤਾਂ ਅੱਧਾ ਖਾਲੀ ਰਹਿ ਗਿਆ ਹੈ। ਬਾਈ ਕਹਿੰਦਾ ਬਾਈ ਦੁੱਧ ਤਾਂ ਸੱਠ ਰੁਪਏ ਕਿਲੋ ਹੀ ਆ, ਰੱਖੜੀਆਂ ਦਾ ਕਰਕੇ ਮਠਿਆਈ ਮਠੂਈ ਸ਼ਹਿਰ ਦੇ ਵਿੱਚ ਬਣੀ ਜਾਂਦੀ ਹੈ, ਜ਼ਿਆਦਾ ਦੁੱਧ ਦੀ ਲਾਗਤ ਹੋਈ ਪਈ ਹੈਗੀ, ਜਿਹਦਾ ਕਰਕੇ ਦੁੱਧ ਦਾ ਰੇਟ ਵਧਿਆ ਪਿਆ ਹੈਗਾ, ਤਾਂ ਹੀ ਅੱਸੀ ਰੁਪਏ ਆਪਾਂ ਨੂੰ ਮਿਲਿਆ ਗਾ ਦੁੱਧ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਜਗ੍ਹਾ ਆਪਾਂ ਦਿਖਾਈ ਦਿੱਤੀ ਹੈ ਨਾ ਜੀ ਕਿੱਥੇ ਆਪਾਂ ਪਏ ਆ, ਹੋਟਲ ਦੇ ਬਾਹਰ। ਵਧੀਆ ਇੱਥੇ ਪਾਣੀ ਧਾਣੀ ਦੀ ਵੀ ਸਹੂਲਤ ਜਿਹੜੀ ਹੈਗੀ ਹੈਗੀ, ਵਾਟਰ ਕੂਲਰ ਲੱਗਿਆ ਹੋਇਆ ਹੈਗਾ ਵਧੀਆ। ਤੇ ਪਿਛਲੀ ਵੀਡੀਓ ਦੇ ਵਿੱਚ ਬਈ ਆਪਾਂ ਨਾ ਆਹ ਰੇਲ ਗੱਡੀ ਬਾਰੇ ਬੋਲੇ ਸੀਗੇ, ਤੇ ਉਹਦੇ 'ਚ ਨਾ ਉਹ ਬਈ ਇਹ ਅੰਗਰੇਜ਼ੀ ਦੇ ਵਿੱਚ ਲਿਖਿਆ ਸੀ, ਜਦੋਂ ਆਪਾਂ ਗੂਗਲ 'ਤੇ ਦੇਖਿਆ ਭਾਈ ਇਹ ਵੀ ਟ੍ਰੇਨ ਜਿਹੜੀ ਕਿੱਥੇ ਬਣੀ ਹੈਗੀ, ਕੀ ਗੱਲਬਾਤ ਆ ਉਹਦੀ, ਤੇ ਉਹ ਬਈ ਅੰਗਰੇਜ਼ੀ ਦੇ ਵਿੱਚ ਲਿਖਿਆ ਸੀਗਾ ਚੇਨਈ, ਚੇਨਈ ਬਣੀ ਆ। ਤੇ ਫਿਰ ਬਾਈ ਮੈਂ ਆਪਦਾ ਥੋੜ੍ਹਾ ਦਿਮਾਗ ਲਾਇਆ ਵੀ ਚੇਨਈ ਤਾਂ ਬਾਹਰਲਾ ਮੁਲਕ ਹੈਗਾ, ਤੇ ਉਹਦੇ ਪਿੱਛੇ ਲਿਖਿਆ ਸੀ ਚੇਨਈ ਤੋਂ ਬਾਅਦ ਲਿਖਿਆ ਸੀ ਵੀ ਭਾਰਤ ਦੇ ਵਿੱਚ ਬਣੀ ਹੈਗੀ।
ਤੇ ਮੈਂ ਕਿਹਾ ਫਿਰ ਬਾਈ ਇਹ ਚੇਨਈ ਨਹੀਂ ਹੋ ਸਕਦਾ, ਚੇਨਈ ਤਾਂ ਬਾਹਰਲਾ ਮੁਲਕ ਹੈਗਾ। ਤੇ ਮੈਂ ਕਿਹਾ ਚਨੈਨੀ ਹੋਊਗਾ ਫਿਰ, ਵੀ ਇਹ ਚ- ਚੇਨਈ ਨਹੀਂ ਬਣਦਾ, ਚਨੈਨੀ ਆ। ਤੇ ਬਾਹ ਬਾਈ ਮੈਂ ਪੂਰੀ ਲਾਈ ਆਪਦੀ, ਪੂਰਾ ਜ਼ੋਰ ਲਾਇਆ ਆਪਦੇ ਦਿਮਾਗ ਤੇ ਪੂਰਾ ਹੈ ਵੀ ਕੀ ਬਣਦਾਗਾ ਸਹੀ, ਵੀ ਸਹੀ ਸਹੀ ਦੱਸਾਂ, ਪਰ ਫਿਰ ਵੀ ਗਲਤ ਹੋ ਗਿਆ। ਉਹ ਚੇਨਈ ਸੀਗਾ ਬਾਈ, ਚੇਨਈ ਇੱਧਰ ਹੀ ਪੈ ਜਾਂਦਾਗਾ ਆਪਣੇ। ਬਾਅਦ ਚ ਮੈਂ ਨਿਸ਼ੂ ਬਾਈ ਤੋਂ ਵੀ ਪੁੱਛਿਆ, ਹੋਰ ਵੀ ਆ ਗੂਗਲ ਬਾਬੇ ਦੇ ਵੀ ਦੇਖਿਆ ਨਾ, ਹੱਥਾਂ ਤਾਂ ਪਲ ਪਲ ਹੱਥ ਪੱਲੇ ਮਾਰ ਕੇ ਸਾਰਾ ਕੁਝ ਦੇਖਿਆ, ਤੇ ਐਂ ਹੋ ਗਿਆ ਸੀ ਉਹ ਕੰਮ। ਤੇ ਇਹਨਾਂ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਜਿਹੜੀ ਵੱਧਦੀ ਹੈ। ਤੇ ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਤੇ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਜੀ ਇੱਥੋਂ ਆਪਣਾ ਪੰਜ ਸੌ ਪੰਤਾਲੀ ਕਿਲੋਮੀਟਰ ਰਹਿ ਗਿਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਬਸ ਜਲਦੀ ਆਪਾਂ ਪਹੁੰਚਾਂਗੇ। ਥੋੜਾ ਜਿਹਾ ਬਸ ਮੀਂਹ ਕਣੀ ਕਰਕੇ ਦਿੱਕਤ ਜੀ ਆ ਜਾਂਦੀ ਹੈ, ਰੁਕਣਾ ਪੈ ਜਾਂਦਾ ਗਾ। ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।